ਮੈਂ ਸ਼ੰਕਰ ਜਿੰਦਲ, ਐਕਸ ਚੇਅਰਮੈਨ ਇੰਪਰੂਵਮੈਂਟ ਟਰੱਸਟ ਸਮਾਣਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ 2024 ਦਾ ਲੋਕ ਸਭਾ ਇਲੈਕਸ਼ਨ ਚੱਲ ਰਿਹਾ ਹੈ ਜੀ। ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜਿਨ੍ਹਾਂ ਨੇ 2014 ਵਿੱਚ ਵੀ ਵਾਅਦੇ ਕੀਤੇ ਸੀ ਵੀ ਮੈਂ 2 ਕਰੋੜ ਰੁਪਇਆ, 2 ਕਰੋੜ ਨੌਕਰੀਆਂ ਹਰ ਸਾਲ ਬੇਰੋਜ਼ਗਾਰਾਂ ਨੂੰ ਦਵਾਂਗਾ ਤੇ 15 ਲੱਖ ਤੁਹਾਡੇ ਖਾਤੇ ਵਿੱਚ ਪਾਵਾਂਗਾ ਤੇ ਮਹਿੰਗਾਈ ਨੂੰ ਕੰਟਰੋਲ ਕਰਾਂਗਾ। ਗੈਸ ਸਿਲੰਡਰ 1100 ਰੁਪਏ ਚੱਲ ਰਿਹਾ ਹੈ, ਮੈਂ ਉਹ 500 ਰੁਪਏ ਕਰਾਂਗਾ, 400 ਰੁਪਏ ਕਰਾਂਗਾ ਤੇ ਪੈਟਰੋਲ ਡੀਜ਼ਲ ਰੇਟ ਘਟਾਊਂਗਾ। ਉਸ ਟਾਈਮ ਬਾਬਾ ਰਾਮਦੇਵ ਜੀ ਵੀ, ਕਈ ਲੋਕੀ ਸੜਕਾਂ ਤੇ ਉਤਰੇ ਯੂਪੀਏ ਸਰਕਾਰ ਦੇ ਖਿਲਾਫ। ਪਰ ਦੇਖੋ, ਤੁਸੀਂ ਦੇਖੋ, ਮੋਦੀ ਸਾਹਿਬ 10 ਸਾਲ ਦੇ ਰਾਜ ਵਿੱਚ 2 ਲੱਖ ਤੋਂ ਵੱਧ ਨੌਕਰੀ ਵੀ ਇੱਕ ਸਾਲ 'ਚ ਨਹੀਂ ਦੇ ਸਕੇ। ਫਿਰ ਉਹਨਾਂ ਨੇ ਪੁਲਵਾਮਾ ਦੇ ਸ਼ਹੀਦਾਂ ਦੇ ਵੋਟਾਂ ਮੰਗੀਆਂ 2019 ਵਿੱਚ। ਉਹਨਾਂ ਦੇ ਨਾਮ ਤੇ ਵੋਟਾਂ ਮੰਗ ਕੇ ਉਹ ਸਰਕਾਰ ਬਣਾਈ। ਉਹਨਾਂ ਨੇ ਫੇਰ ਨਹੀਂ ਕਿਸੇ ਨੂੰ ਨੌਕਰੀ ਦਿੱਤੀਆਂ। ਅੱਜ ਦੇਸ਼ ਉੱਤੇ ਜਿੰਨੇ ਵੀ ਸਰਕਾਰਾਂ ਨੇ ਸ਼ਾਸਨ ਕੀਤਾ, 70 ਸਾਲ, 80 ਸਾਲ ਸ਼ਾਸਨ ਜੋ ਕੀਤਾ, ਉਹਦੇ ਵਿੱਚ ਦੇਸ਼ ਤੇ 5 ਲੱਖ ਕਰੋੜ ਦਾ ਕਰਜ਼ਾ ਸੀ। ਪਰ ਜਦ ਦੇ ਮੋਦੀ ਜੀ ਆਏ ਨੇ, 10 ਸਾਲ ਵਿੱਚ 205 ਲੱਖ ਕਰੋੜ ਦੇਸ਼ ਤੇ ਕਰਜ਼ਾ ਹੋ ਗਿਆ। 155 ਲੱਖ ਕਰੋੜ ਦੇਸ਼ ਤੇ ਕਰਜ਼ਾ ਕਿੱਥੋਂ ਹੋ ਗਿਆ? ਕੀ ਕੀਤਾ ਇਹਨਾਂ ਨੇ ਜਾਂ ਕਿੱਥੇ ਪੈਸਾ ਲਾਇਆ ਉਹ? ਪੈਟਰੋਲ ਤੋਂ, ਡੀਜ਼ਲ ਤੋਂ, ਗੈਸ ਤੋਂ, ਹਰੇਕ ਜਗ੍ਹਾ ਤੋਂ ਉਹਨਾਂ ਨੇ ਪੈਸੇ ਇਕੱਠੇ ਕੀਤੇ। ਇਹਨਾਂ ਦੇ ਇਹ ਸਾਰਾ ਪੈਸਾ ਪੂੰਜੀਪਤੀਆਂ ਤੇ ਇਹਨਾਂ ਨੇ ਬਰਬਾਦ ਕੀਤਾ। ਪੂੰਜੀਪਤੀਆਂ ਦੇ ਕਰਜ਼ੇ ਮਾਫ ਕੀਤੇ। ਅੱਜ ਸਾਡੇ ਕਿਸਾਨ ਸੜਕਾਂ ਤੇ ਰੁਲ ਰਹੇ ਨੇ। ਇਹਨਾਂ ਨੇ 2013 ਚ, 14 ਚ ਵਾਅਦਾ ਕੀਤਾ ਸੀ, ਮੈਂ ਐਮਐਸਪੀ ਲਾਗੂ ਕਰਾਂਗਾ ਸਾਰੇ ਦੇਸ਼ ਵਿੱਚ। ਇਹਨਾਂ ਨੇ 10 ਸਾਲ 'ਚ ਉਹ ਵਾਅਦਾ ਨਹੀਂ ਪੂਰਾ ਕੀਤਾ। ਕਿਸਾਨ ਪਿਛਲੇ ਸਾਲ ਵੀ ਧਰਨੇ ਬੈਠੇ, ਇਸ ਸਾਲ ਫਿਰ ਧਰਨੇ ਤੇ ਬੈਠੇ, ਪਰ ਉਹਨਾਂ ਦਾ ਵਾਅਦਾ ਨਹੀਂ ਪੂਰਾ ਹੋਇਆ। ਜੇ ਉਹ ਵਾਅਦਾ ਨਹੀਂ ਪੂਰਾ ਕਰ ਸਕਦੇ ਸੀ ਤਾਂ ਕਿਸਾਨਾਂ ਨੂੰ ਸੱਤਾ ਲੈਣ ਲਈ ਕਿਉਂ ਲਾਰੇ ਲਾਏ? ਜੇ ਉਹ ਵਾਅਦੇ ਨਹੀਂ ਪੂਰੇ ਕਰ ਸਕਦੇ ਸੀ। ਇਹਨਾਂ ਕੋਲ ਅਦਾਨੀ ਅੰਬਾਨੀ ਨੂੰ ਤਾਂ ਦੇਣ ਨੂੰ ਪੈਸੇ ਨੇ, ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਦੇਣ ਨੂੰ ਇਹਨਾਂ ਕੋਲ ਪੈਸੇ ਨਹੀਂ ਹੈਗੇ। ਤੇ ਇਸ ਕਰਕੇ ਮੇਰਾ ਹੱਥ ਜੋੜ ਕੇ ਸਭ ਨੂੰ ਇਹ ਬੇਨਤੀ ਕਰਦਾ ਹਾਂ, ਇਹਨਾਂ ਨੇ ਇਲੈਕਟ੍ਰਿਕ ਅਕਾਊਂਟ ਦਾ ਘੁਟਾਲਾ ਵੀ ਕੀਤਾ, 8000 ਕਰੋੜ ਰੁਪਈਆ ਇਹਨਾਂ ਨੇ ਘੁਟਾਲਾ ਕੀਤਾ। ਇਹਨਾਂ ਨੇ ਫਰਜ਼ੀ ਕੰਪਨੀਆਂ ਤੋਂ ਆਪਣੇ ਖਾਤੇ 'ਚ ਪੈਸੇ ਪਵਾਏ ਤੇ ਈਡੀ ਦੀ, ਸੀਬੀਆਈ ਦੀ ਰੇਡ ਕਰਾ ਕੇ, ਉਹਨਾਂ ਨੂੰ ਬਲੈਕਮੇਲ ਕਰਕੇ ਕੰਪਨੀਆਂ ਤੋਂ ਪੈਸੇ ਲਏ।
ਸ਼ੁਭ ਨਾਂ ਦੱਸੋ ਦੁਬਾਰਾ।
ਮੇਰਾ ਸ਼ੰਕਰ ਜਿੰਦਲ, ਮੈਂ ਐਕਸ ਚੇਅਰਮੈਨ ਇੰਪਰੂਵਮੈਂਟ ਟਰੱਸਟ ਸਮਾਣੇ ਦਾ। ਤੇ।